ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਕਿਰਨ ਬਾਲਾ ਹੈ।
ਇਹ ਕੀ ਮਾਮਲਾ ਜਿਹੜਾ ਤੁਸੀਂ ਅੱਜ BBMB hospital ਆਏ ਹੋ?
ਇਹ ਜੀ ਸਾਡਾ ਜ਼ਮੀਨ ਹੈਗੀ, ਸਾਡੀ ਹੈ, ਸਾਡੀ ਕੇਸ ਸਾਡਾ, ਅਸੀਂ ਦੋ ਵਾਰੀ ਜਿੱਤੀ ਗਏ ਜੀ, ਤੀਆ ਹਾਈ ਕੋਰਟ 'ਚ ਲੱਗੇ ਆ। ਤੀਹ ਵਾਰੀ ਇਹਨਾਂ ਦਾ ਡਿਸਮਿਸ ਹੋਈ ਗਿਆ। ਸਾਨੂੰ ਵਕੀਲ ਬੋਲਦੇ ਜੀ ਤੁਹਾਡਾ ਉਹਦੇ 'ਚ ਕਾਗਜ਼ਾਂ 'ਚ ਵਾਹ ਕਰਾਂਗੇ ਤੁਸੀਂ, ਤੁਸੀਂ ਕਬਜ਼ਾ ਕਰੋ। ਅਸੀਂ ਮੱਕੀ ਬੀਜੀ ਹੋਈ ਸੀ ਜੀ, ਅਸੀਂ ਤਾਰਬੰਦੀ ਕੀਤੀ ਹੈ, ਮੱਕੀ ਬੀਜੀ ਹੋ। ਕੱਲ ਵੀ ਗਏ ਇਹ ਟਰੈਕਟਰ ਰੋਕਣ, ਕੱਲ ਇਹਨਾਂ ਨੇ ਬੋਲਿਆ ਵੀ ਟਰੈਕਟਰ ਫੂਕ ਦੇਣਾ ਅਸੀਂ, ਗਾਲਾਂ ਕੱਢੀਆਂ ਬੇਸਿਫਤੀਆਂ। ਕੱਲ ਵਾਪਸ ਹੋ ਗਏ। ਅੱਜ ਫੇਰ ਅਸੀਂ ਖੇਤ 'ਚ ਆਪਣੇ ਇਸੇ ਅੰਦਰ ਹੀ ਵਾਹਿਆ ਕਰਦੇ। ਇਹ ਪਿੱਲਰ ਤੋੜਦਾ ਪਿਆ ਸੀ ਦਵਿੰਦਰ, ਬਲਦੇਵ ਚੰਦ ਦਾ। ਇਹਨੇ ਮੈਨੂੰ, ਮੈਂ ਬੋਲਿਆ ਪਿੱਲਰ ਮਤ ਤੋੜ, ਗਾਲਾਂ ਕੱਢੇ ਬੇਸਿਫਤੀਆਂ। ਇਹਨੇ ਜੀ ਲੋਹੇ ਦੀ ਰਾੜ ਥੀ ਫੜੀ ਹੋਏ, ਤਾਰਾਂ ਦੇ ਅੰਦਰ ਆ ਕੇ ਮੈਨੂੰ ਮਾਰਿਆ। ਇੱਕ ਰਾੜ ਮੇਰੀ ਪਸਲੀ 'ਚ ਮਾਰੀ, ਦੂਜੀ ਰਾੜ ਮੇਰੀ ਲੱਤ 'ਚ ਮਾਰੀ, ਲੋਹੇ ਦੀ ਰਾੜ ਲੈ ਕੇ ਆਇਆ ਇਹ। ਇਹਨੇ ਗਾਲਾਂ ਬਹੁਤ ਗੰਦੀਆਂ ਗੰਦੀਆਂ ਕੱਢੀਆਂ ਮੈਨੂੰ। ਬਾਕੀ ਮੇਰਾ ਘਰ ਵਾਲਾ ਖੇਤ ਤੇ ਗੱਭੇ ਥਾ, ਘਰ ਵਾਲਾ ਥਾ, ਮੇਰਾ ਪੋਤਾ ਥਾ 5.5 ਸਾਲ ਦਾ, ਉਹ ਵੀ ਮਾਰਿਆ, ਘਰ ਵਾਲਾ ਵੀ ਮਾਰਿਆ ਮੇਰਾ। 70 ਸਾਲ ਉਹਨਾਂ ਦੀ ਉਮਰ ਹੈ, 61 ਸਾਲ ਮੇਰੀ ਉਮਰ ਹੈ। ਤੇ ਬਾਕੀ ਵੀ ਮਾਰੇ ਇਹਨਾਂ ਨੇ ਜਿਹੜੇ ਬਾਕੀ ਜੇ ਸਾਰੇ ਤੇ ਮੇਰੇ ਪੋਤੇ ਨੂੰ ਵੀ ਇਹਨਾਂ ਨੇ ਸੋਟੀ ਮਾਰੀ। ਪੋਤਾ ਆਈ ਕੇ ਮੇਰੇ ਕੋਲ ਲੱਗਾ ਰੋਣ, ਮੇਰੀ ਦਾਦੀ ਮਾਰ ਦਿੱਤੀ, ਮਾਰ ਦਿੱਤੀ ਮੇਰੀ ਦਾਦੀ ਜੀ। ਇਹ ਪਹਿਲਾਂ ਵੀ ਇਹਦੇ ਵਿੱਚ, ਕੱਲ ਵੀ ਇਹਨਾਂ ਨੇ ਝਗੜਾ ਕੀਤਾ, ਕੱਲ ਹੱਥੋਂ ਪਾਈ ਨਹੀਂ ਕੀਤੀ।
ਪਹਿਲੇ ਵੀ ਝਗੜਾ ਹੋਇਆ? ਝਗੜਾ ਹੋਇਆ ਸੀਗਾ ਇਹ?
ਇੱਥੇ ਪਹਿਲਾਂ ਬਹੁਤ ਸਾਲ ਪਹਿਲਾਂ ਹੋਇਆ ਜੀ, ਇਸ ਜ਼ਮੀਨ ਵਿੱਚ ਸਾਨੂੰ 40 ਸਾਲ ਹੋ ਗਏ ਕੇਸ ਲੱਗਦੇ ਨੂੰ ਚਲੇ ਉਹਨਾਂ। ਜ਼ਮੀਨ ਸਾਡੀ ਹੈਗੀ, ਸਾਡੇ ਪਿਓ ਨੇ, ਸਾਡੇ ਸਹੁਰਾ ਸਾਹਿਬ ਨੇ, ਨੱਥੂ ਰਾਮ ਨੇ ਮੁੱਲ ਖਰੀਦੀ ਹੋ ਹੈ। ਇਹ ਸਨ 35 ਚ ਖਰੀਦੀ ਜੀ ਮੁੱਲ, ਇਹ ਮਹੰਤਾਂ ਦੀਆਂ ਪਾਟੀਆਂ ਨਾ। ਅਸੀਂ ਦੋ ਵਾਰੀ ਸਾਹਿਬ ਜੀ ਕੇਸ ਜਿੱਤ ਚੁੱਕੇ ਹੋਏ ਹੈ, 30 ਵਾਰੀ ਸਾਨੂੰ।
ਪੁਲਿਸ ਨੂੰ ਇਤਲਾਹ ਦਿੱਤੀ ਸੀ ਵੀ ਸਾਡੀ ਜਗ੍ਹਾ 'ਚ ਇੱਕ ਨਜਾਇਜ਼ ਕਬਜ਼ਾ ਲੈ ਰਹੇ ਆ?
ਹਾਂਜੀ, ਕੀਤੀ ਸੀ, ਪੁਲਿਸ ਸਾਡੇ ਲਈ ਸੀ ਖਬਰ ਉਹਨਾਂ ਨੇ।
ਹਾਂਜੀ ਅੰਕਲ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਹੈ?
ਮੇਰਾ ਇੰਦਰਪਾਲ ਨਾਂ ਜੀ, ਪਿੰਡ ਸਾਡਾ ਭੋਲਾ। ਮਾਮਲਾ ਸਾਡੀ ਜ਼ਮੀਨ ਦਾ ਜੀ, ਸਾਡੇ ਫਾਦਰ ਨੇ ਜ਼ਮੀਨ ਖਰੀਦੀ ਸੀ 54 ਚ। ਤੇ ਉਹ ਭਰਾ ਨੂੰ ਥੋੜ੍ਹੀ ਦੇਰ ਸ਼ਾਇਦ ਬਾਹਰ ਨੂੰ ਦਿੱਤੀ, ਤੇ ਉਹ ਤੋਂ ਬਾਅਦ ਮਤਲਬ ਇਹਨਾਂ ਦਾ ਅਸੀਂ ਛੁਡਾਉਣ ਲੱਗੇ, ਇਹਨਾਂ ਨੇ ਮਤਲਬ ਛੱਡੀ ਨਹੀਂ, ਇਹਨਾਂ ਕੇਸ ਕਰਤਾ। ਕੇਸ ਕਰਤਾ, ਕੇਸ ਅਸੀਂ ਦੂਸਰੇ ਨੂੰ ਵੀ ਜਿੱਤ ਗਏ। ਹੁਸ਼ਿਆਰਪੁਰ ਵੀ ਇਹਨਾਂ ਦਾ ਖਾਰਜ ਹੋ ਗਿਆ ਤੇ ਫਿਰ ਇਹਨਾਂ ਨੇ ਚੰਡੀਗੜ੍ਹ ਕਰਤਾ, ਚੰਡੀਗੜ੍ਹ ਵੀ ਖਾਰਜ ਹੋਣ ਨੂੰ 2.5-3 ਸਾਲ ਹੋਣ ਲੱਗਾ, 2.5 ਸਾਲ ਹੋ ਗਿਆ।
ਤੇ ਜਿਹਨਾਂ ਨੇ ਤੁਹਾਡੇ ਤੇ ਹਮਲਾ ਕੀਤਾ ਹੈ, ਇਹ ਕੌਣ ਆ? ਤੁਹਾਡੇ ਪਿੰਡ ਦੇ, ਤੁਹਾਡੇ ਰਿਸ਼ਤੇਦਾਰ ਆ, ਕੌਣ ਹੈ?
ਸਾਡੇ ਚਾਚੇ ਤਾਏ ਆ।
ਚਾਚੇ ਤਾਏ, ਅੱਛਾ ਜੀ। ਫਿਰ ਕਿੱਦਾਂ ਇਹ ਜਗ੍ਹਾ ਤੇ ਹੱਕ ਰੱਖਦੇ ਪਏ?
ਇਹ ਹੱਕ ਰੱਖਦੇ, ਜ਼ਬਰਦਸਤੀ ਕਰਦੇ ਪਏ ਆ ਜੀ ਸਾਡੇ ਨਾਲ।
ਅੱਛਾ ਜੀ।
ਸਾਡੀ ਫਰਦਾ ਸਾਡੇ ਇਹਨਾਂ ਦਾ, ਅਸੀਂ ਇਹਨਾਂ ਨੂੰ ਕਿਹਾ ਕਿ ਤੁਹਾਡਾ ਫਰਦਾਂ ਚ ਨਾਂ ਹੈਗਾ, ਅਸੀਂ ਤੁਹਾਨੂੰ ਦਿੰਦੇ ਹਾਂ। ਹੈਂ, ਫਰਦਾਂ ਚ ਨਾਂ ਦੱਸ ਦਿਓ, ਕੁਛ ਨਹੀਂ ਨਿਕਲਿਆ। ਤਿੰਨ ਜਗ੍ਹਾ ਤੋਂ ਅਸੀਂ ਕੇਸ ਜਿੱਤ ਗਏ। ਹੁਣ 2.5 ਸਾਲ ਹੋ ਗਏ, ਅਸੀਂ ਵਾਹੀ ਆ, ਅਸੀਂ ਫਸਲ ਵਾਹੀ ਆ, ਮੱਕੀ ਸਾਡੀ ਅੰਦਰ ਪਈ ਆ ਅਜੇ, ਅਜੇ ਉਹ ਮੱਕੀ ਕੱਢਣ ਵਾਲੀ ਆ। ਖੇਤ ਸੁੱਕਣੇ ਸੀ, ਅਸੀਂ ਕਿਹਾ ਟਰੈਕਟਰ ਫਿਰਾ ਲਈਏ। ਅਸੀਂ ਕੱਲ੍ਹ ਟਰੈਕਟਰ ਹੋਇਆ ਤਾਂ ਵੀ ਲੜਨ ਆ ਗਏ, ਅੱਜ ਫੇਰ ਟਰੈਕਟਰ ਵਾਲੇ ਆਏ, ਸਟੇ ਲਿਆ ਨਹੀਂ।
ਤੁਸੀਂ ਪੁਲਿਸ ਨੂੰ ਇਤਲਾਹ। ਹਾਂਜੀ ਬਾਈ, ਕੀ ਨਾਮ ਹੈ ਤੁਹਾਡਾ ਤੇ ਇਹ ਕੀ ਵਾਰਦਾਤ ਹੋਈ?
ਸਰ, ਮੇਰਾ ਨਾਮ ਰਜਿੰਦਰ ਸਿੰਘ ਹੈ ਤੇ ਇਹ ਜ਼ਮੀਨ ਦਾ ਨਾ ਕੇਸ ਚੱਲਿਆ ਪਿਆ ਸਾਡੇ।
ਕਿਹੜੇ ਪਿੰਡ ਦਾ ਜੀ?
ਭੋਲ ਕਲੋਤਾ ਜੀ।
ਠੀਕ।
ਤੇ ਇਹਦਾ ਜ਼ਮੀਨ ਦਾ ਕੇਸ ਚੱਲਿਆ ਪਿਆ, ਤਾਂ ਉਸ ਦੌਰਾਨ ਮੈਂ ਇਹਨਾਂ ਨੂੰ ਕੱਲ੍ਹ ਵੀ ਇਹੀ ਰੋਕਿਆ ਕਿ ਤੁਸੀਂ ਵਾਹੋ ਨਾ, ਕਿਉਂਕਿ ਤਰੀਕ ਹੈਗੀ ਸਾਡੀ ਅਗਲੇ ਮਹੀਨੇ, ਤੇ ਪਿਛਲੇ ਮਹੀਨੇ ਪੈ ਗਈ ਹੈ, ਤਾਂ ਇਹ ਜ਼ਬਰਦਸਤੀ ਸਾਡੇ ਨਾਲ ਕਰਦੇ। ਮੈਂ ਤਾਂ ਉਦੋਂ ਡਿਊਟੀ ਨੂੰ ਜਾ ਰਿਹਾ ਹਾਂ ਤੇ ਮੈਂ ਇਹਨਾਂ ਨੂੰ ਰੋਕਿਆ ਵੀ ਇੱਦਾਂ ਨਾ ਕਰੋ ਤੁਸੀਂ। ਤਾਂ ਪਿੱਛੋਂ ਆ ਕੇ ਨਾ ਇਹਨਾਂ ਨੇ ਪਹਿਲੇ ਹੀ ਪਲੈਨਿੰਗ ਬਣਾਈ। ਇਹ ਪਹਿਲੇ ਰੋਕ, ਭਰਾ ਮੇਰਾ ਤੇ ਮੇਰੇ ਚਾਚੇ ਦਾ ਮੁੰਡਾ, ਇਹ ਰੋਕ ਰਹੇ ਸੀ। ਪਿੱਛੋਂ ਆਇਆ ਇਹਨਾਂ ਨੇ, ਇਹਨਾਂ ਤੋਂ ਮੈਨੂੰ ਨਹੀਂ ਪਤਾ ਕਿਸ ਨੇ ਮੇਰੇ ਸਿਰ 'ਚ ਨਾ ਡਾਟ ਮਾਰ ਦਿੱਤਾ। ਤੇ ਮੇਰੇ ਨਾ ਇੱਕ ਦੇਖੋ ਤੁਸੀਂ ਕਿੰਨਾ ਖੂਨ ਮੇਰਾ ਇਹ।
ਕਿੰਨੇ ਜਣੇ ਸੀ ਜਿਹੜੇ ਤੁਹਾਡੇ ਉੱਪਰ ਵਾਰਦਾਤ?
ਇਹ ਸਰ 8-10 ਜਣੇ ਸੀ।
ਪਹਿਲੇ ਵੀ ਝਗੜਾ ਹੋਇਆ ਕਦੀ ਇਸ ਚੀਜ਼ ਦਾ?
ਇਸ ਚੀਜ਼ ਦਾ, ਇਹ ਜਗ੍ਹਾ ਦਾ ਨਹੀਂ ਝਗੜਾ ਹੋਇਆ। ਕੱਲ੍ਹ ਇਹਨਾਂ ਨੂੰ ਕਿਹਾ ਵੀ ਤੁਸੀਂ ਨਾ ਵਾਹੋ ਇਹ ਜਗ੍ਹਾ ਜਿਹੜੀ ਹੈ, ਕਿ ਜਦੋਂ ਤੱਕ ਕੋਰਟ ਦਾ ਕੇਸ ਨਹੀਂ ਆਂਦਾ, ਕੇਸ ਦਾ ਫੈਸਲਾ ਨਹੀਂ ਆਂਦਾ, ਉਦੋਂ ਤੱਕ ਤੁਸੀਂ ਨਹੀਂ ਵਾਹਣੀ ਹੈ। ਤੇ ਇਹ ਜ਼ਬਰਦਸਤੀ ਕਰ ਰਹੇ ਨੇ। ਤੇ ਇਸ ਕਰਕੇ ਇਹਨਾਂ ਨੇ ਨਾ ਮੇਰੇ ਸਿਰ ਤੇ ਪਿੱਛੋਂ ਵਾਰ ਕੀਤਾ ਇਹਨਾਂ ਨੇ ਮੇਰੇ ਸਿਰ ਤੇ ਨਾ।
ਤੇ ਤੁਹਾਨੂੰ ਛੁਡਾਉਣ ਵਾਲਾ ਕੋਈ ਆਇਆ?
ਸਰ, ਮੇਰੇ ਭਰਾ ਥਾ, ਇਹਨੇ ਮੈਨੂੰ ਚੱਕਿਆ, ਮੈਂ ਡਿੱਗ ਗਿਆ ਫਿਰ। ਤੇ ਮੇਰੇ ਨਾ ਸਿਰ 'ਚ ਬਹੁਤ ਜ਼ਿਆਦਾ ਪੇਨ ਹੈ। ਤੇ ਇਹਨਾਂ ਨੇ ਇਹ ਸਾਰੇ ਇੱਥੇ ਮਤਲਬ ਮਾਰ ਰਹੇ ਮੈਨੂੰ ਨਾ, ਕਿਉਂਕਿ ਇਕੱਲਾ ਬੰਦਾ ਮਾਰ ਨਹੀਂ ਸਕਦਾ। ਜਿਹੜੀਆਂ ਇਹਨਾਂ ਨੂੰ ਸੱਟਾਂ ਲੱਗੀਆਂ ਨਾ, ਇੱਕ ਦੂਜੇ ਦੇ ਮੈਨੂੰ ਮਾਰ ਰਹੇ ਸੀ, ਇੱਕ ਦੂਜੇ
ਉਹ ਵੀ ਪੰਜ ਛੇ ਜਣੇ ਦਾਖਲ ਹੋਏ ਪਏ।
ਹਾਂਜੀ, ਹਾਂਜੀ, ਉਹਨਾਂ ਦੇ ਕਿਆ, ਮੈਨੂੰ ਮਾਰ ਰਹੇ, ਮੈਂ ਬੈਠ ਰਿਹਾ, ਜਦੋਂ ਸੱਟ ਮਾਰਦੇ ਮੈਂ ਬਹਿ ਜਾਂਦਾ, ਤੇ ਉਹਨਾਂ ਨੇ ਆਪਸ ਵਿੱਚ ਇਹਨਾਂ ਨੂੰ ਸੱਟਾਂ ਲੱਗੀਆਂ ਨੇ। ਇਹ ਜਿਹੜੀ ਕਿਰਨ ਵਾਲਾ, ਇਹਨਾਂ ਲੋਹੇ ਦੀ ਰੋਡ ਇੱਕ ਪਈ ਸੀ, ਉੱਥੇ ਹੀ ਪਈ ਹੈ ਹਜੇ ਤੱਕ ਵੀ। ਇਹਨੇ ਰੋਡ ਫੜੀ ਸੀ, ਇਹ ਮਾਰ ਰਹੀ ਸੀ, ਜਦੋਂ ਮਾਰਦੀ ਸੀ ਉਦੋਂ ਮੈਂ ਬਹਿ ਜਾਂਦਾ, ਆਪਣੇ ਆਪ ਨੂੰ ਬਚਾਅ ਕਰਦਾ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕਿਹੜਾ ਪਿੰਡ ਆ ਤੁਹਾਡਾ?
ਪਿੰਡ ਪਿੰਡ, ਪਿੰਡ।
ਕੀ ਨਾਮ ਹੈ?
ਪਿੰਡ ਭੋਲ।
ਕੀ ਗੱਲ ਕੀ?
ਗੱਲ ਕੀ ਹੋਈ?
ਗੱਲ ਅਸੀਂ ਜ਼ਮੀਨ ਆਪਣੀ ਵਾਹੁੰਦੇ, ਇਹ ਬੰਦੇ ਹਮਲਾ ਕਰੀ ਗਏ ਹੈਗੇ, ਘਰੇ ਆ ਮੇਰੀ, ਇਹਨੂੰ ਰਾੜਾਂ ਮਾਰਤੀਆਂ ਦੋ, ਮੈਂ ਉਹਦੇ ਪਰ ਪਈ ਆ, ਮੈਨੂੰ ਮਾਰਤੀਆਂ ਦੋ।
ਹਾਂਜੀ ਬਾਬੂ, ਕੀ ਮਾਮਲਾ?
ਮੀਰਾ ਦੇਵੀ ਸਰ।
ਕੀ ਮਾਮਲਾ?
ਸਰ, ਮੈਂ ਤਾਂ ਘਰ ਹੀ ਸੀਗੀ, ਮੈਨੂੰ ਲੋਕਾਂ ਨੇ ਦੱਸਿਆ ਕਿ ਤੁਹਾਡੇ ਉਹਨੂੰ ਜੇਠ ਨੂੰ ਮਾਰ ਦਿੱਤਾ। ਤੇ ਮੈਂ ਛੁਡਾਉਣ ਲਈ ਗਈ, ਉਹਨਾਂ ਨੇ ਮੈਨੂੰ ਵੀ ਡਾਂਗਾਂ ਨਾਲ ਕੁੱਟਿਆ ਫਿਰ। ਤੇ ਹਲੇ ਕੱਲ੍ਹ ਹੀ ਇਹਨਾਂ ਨੂੰ ਸਮਝਾ ਕੇ ਹਟੇ ਕਿ ਨਾ ਕਰੋ, ਨਾ ਕਰੋ, ਏਦਾਂ ਤੁਸੀਂ ਨਾ ਲੜੋ, ਨਾ ਲੜੋ। ਇਹ ਫਿਰ ਵੀ ਨਹੀਂ ਹਟੇ, ਜਦ ਤੱਕ ਸਾਡਾ ਕੋਰਟ 'ਚ ਕੇਸ ਲੱਗੇ ਆ।
ਪਹਿਲੇ ਵੀ ਇਹ ਝਗੜਾ ਹੁੰਦਾ ਰਿਹਾ ਇਹ ਜ਼ਮੀਨ?
ਨਹੀਂ, ਅਸੀਂ ਸਮਝਾਇਆ ਹੀ ਸੀਗਾ ਮਤਲਬ ਕਿ ਇਹਨਾਂ ਨੂੰ ਕਿ ਤੁਸੀਂ ਮਤ ਕਰੋ, ਕੋਈ ਜਿੱਦਾਂ ਡਿਸੀਜਨ ਦਊਗੀ ਕੋਰਟ, ਉਸ ਹਿਸਾਬ ਨਾਲ ਤੁਸੀਂ ਵਾਹ ਲਿਓ, ਤੁਸੀਂ ਕਰ ਲਿਓ, ਹਨਾ। ਫਿਰ ਵੀ ਇਹ ਮੰਨੇ ਨਹੀਂ। ਚਲੋ ਭਾਜੀ ਸਮਝਾਉਣਗੇ, ਇਹਨਾਂ ਨੇ ਟਰੈਕਟਰ ਵਾੜਿਆ ਸੀ ਵਿੱਚ ਵੀ ਨਾ ਕਰੋ, ਲੜਾਈ ਮਤ ਕਰੋ ਏਦਾਂ। ਇਹਨਾਂ ਨੇ ਭਾਜੀ ਨੂੰ ਫੜ ਹੀ ਲਿਆ ਸਾਰਿਆਂ ਨੇ। ਮੈਂ ਉੱਪਰ ਜਾ ਕੇ ਛੁਡਾਉਣ ਗਈ, ਇਹਨਾਂ ਨੇ ਮੇਰੇ ਨੂੰ ਡਾਂਗਾਂ ਡਾਂਗਾਂ ਨਾਲ।
ਹਾਂਜੀ ਡਾਕਟਰ ਸਾਹਿਬ, ਇੱਕ ਸਵੇਰੇ ਲੜਾਈ ਝਗੜੇ ਦਾ ਮਾਮਲਾ ਆਇਆ ਪਿੰਡ ਘੋਲ ਵਿਖੇ, ਉਹਦੇ ਬਾਰੇ ਜਾਣਕਾਰੀ ਦਿਓ।
ਮੈਂ ਡਾਕਟਰ ਮਨੋਜ ਮਹਿਤਾ, ਅੱਜ ਮੇਰੀ ਡਿਊਟੀ ਹੈ। ਤਾਂ 9:45 ਵਜੇ ਸਾਡੀ ਐਮਰਜੈਂਸੀ 'ਚ ਇਕੱਠੇ ਹੀ ਮਰੀਜ਼, ਮਤਲਬ ਕਿ ਸੱਤ-ਅੱਠ ਮਰੀਜ਼ ਆ ਗਏ ਸੱਟਾਂ ਦੇ। ਸਿਰ ਸੁਰ ਪਾੜੇ ਹੋਏ ਸੀ, ਖੂਨ ਵਗਦੇ ਪਏ ਸੀਗੇ, ਕਿਸੇ ਦੇ ਦਰਦਾਂ ਨਾਲ ਕਰਾਹ ਰਹੇ ਸੀਗੇ। ਇਹ ਸਾਰੇ ਹੀ ਭੋਲ ਕਲੋਤੇ ਦੇ ਆ, ਮਤਲਬ ਕਿ ਰਾਜਪੂਤ ਕਮਿਊਨਿਟੀ ਹੈ ਤੇ ਪਰਚੇ ਇਹਨਾਂ ਦੇ ਕੱਟ ਦਿੱਤੇ ਸਾਰਿਆਂ ਦੇ। ਤੇ ਇਹ ਕੋਈ ਜ਼ਮੀਨ ਦਾ ਇਹਨਾਂ ਦਾ ਆਪਸੀ ਭਾਈਵਾਲ ਹੈਗੇ ਸਾਰੇ, ਜ਼ਮੀਨ ਦੀ ਲੜਾਈ ਕਰਕੇ।
ਸਰ, ਇਹ 'ਚ ਲੇਡੀਜ਼ ਕਿੰਨੇ ਸੀਗੇ ਤੇ ਜੈਂਟਸ ਕਿੰਨੇ ਸੀਗੇ?
ਉਹ
ਜਿਹੜੇ ਫੱਟੜ?
ਨਹੀਂ, ਜ਼ਿਆਦਾਤਰ ਲੇਡੀਜ਼ ਤਾਂ ਥੋੜੇ ਸੀਗੇ। ਅੱਛਾ। ਲੇਡੀਜ਼ ਤਾਂ ਇੱਕ ਤਾਂ ਸਾਡੀ ਆਸ਼ਾ ਵਰਕਰ ਹੈ ਮੀਰਾ ਜੀ। ਇੱਕ ਲੇਡੀ ਇਹਨਾਂ ਦੀ ਸੀਗੀ, ਉਹਦੇ ਛਾਤੀ ਛੂਤੀ 'ਚ ਲੱਗੀ ਰਾਡ। ਜੀ।